ਇਹ ਸਰਕਾਰੀ ਪੀਲਾ ਪੰਜਾ ਤੁਸੀਂ ਚੱਲਦਾ ਦੇਖ ਰਹੇ ਹੋ, ਪਰ ਇਹ ਨਗਰ ਨਿਗਮ ਦਾ ਨਹੀਂ ਬਲਕਿ PUDA ਦਾ ਹੈ। PUDA ਵੱਲੋਂ ਤਿੰਨ ਅਣਅਧਿਕਾਰਕ ਕਲੋਨੀਆਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਹੈ। ਉੱਥੇ ਹੀ ਆਮ ਲੋਕਾਂ ਨੂੰ ਇਹ ਗੁਜ਼ਾਰਿਸ਼ ਕੀਤੀ ਗਈ ਹੈ ਕਿ ਜਦੋਂ ਵੀ ਤੁਸੀਂ ਆਪਣੀ ਕੋਈ ਪ੍ਰਾਪਰਟੀ ਖਰੀਦਣੀ ਹੈ ਤਾਂ ਉਸ ਦੇ ਕਾਗਜ਼ ਜ਼ਰੂਰ ਚੈੱਕ ਕਰ ਲਓ ਤੇ ਕਲੋਨਾਈਜ਼ਰਾਂ ਨੂੰ ਸਖਤ ਹਦਾਇਤ ਦਿੱਤੀ ਗਈ ਹੈ ਕਿ ਜੇਕਰ ਤੁਸੀਂ ਅਣਅਧਿਕਾਰਕ ਕਲੋਨੀ ਬਣਾ ਕੇ ਵੇਚਦੇ ਹੋ ਤਾਂ ਤੁਹਾਡੇ ਤੇ ਮਾਮਲਾ ਵੀ ਦਰਜ ਹੋਵੇਗਾ ਤੇ ਜੁਰਮਾਨਾ ਵੀ ਲੱਗੇਗਾ। ਪਰ ਬਾਵਜੂਦ ਇਸ ਦੇ ਧੜੇਲੇ ਨਾਲ ਪਟਿਆਲਾ ਸ਼ਹਿਰ ਦੇ ਵਿੱਚ ਕਈ ਥਾਈਂ ਅਜਿਹੀਆਂ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ। ਕੁਝ PUDA ਦੇ ਅਧੀਨ ਆਉਂਦੀਆਂ ਨੇ ਤੇ ਕੁਝ ਨਗਰ ਨਿਗਮ ਦੇ ਅਧੀਨ ਵੀ ਆਉਂਦੀਆਂ ਨੇ। ਦੇਖਣਾ ਇਹ ਹੋਵੇਗਾ ਕਿ ਨਗਰ ਨਿਗਮ ਕਦੋਂ ਜਾਗਦਾ ਹੈ ਕੁੰਭਕਰਨੀ ਨੀਂਦ ਤੇ ਨਗਰ ਨਿਗਮ ਕਦੋਂ ਕਰਦਾ ਅਜਿਹੀ ਕਾਰਵਾਈ, ਜਾਂ ਫਿਰ ਨਗਰ ਨਿਗਮ ਦੇ ਉੱਤੇ ਰਾਜਨੀਤਿਕ ਪ੍ਰਭਾਵ ਵੱਧ ਪਿਆ ਹੋਇਆ ਹੈ, ਇਸ ਕਰਕੇ ਉਹ ਕਾਰਵਾਈ ਨਹੀਂ ਕਰ ਪਾ ਰਿਹਾ, ਕਿਉਂਕਿ ਨਗਰ ਨਿਗਮ ਦੇ ਅਧੀਨ ਆਉਂਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਨਜਾਇਜ਼ ਉਸਾਰੀਆਂ ਧੜਾ ਧੜ ਚੱਲ ਰਹੀਆਂ ਨੇ, ਚਾਹੇ ਉਹ ਮਕਾਨ ਕਹਿ ਕੇ ਦੁਕਾਨ ਬਣਾਈ ਜਾਵੇ ਜਾਂ ਫਿਰ ਪਲਾਟ ਕਹਿ ਕੇ ਕਮਰਸ਼ੀਅਲ ਬਿਲਡਿੰਗਾਂ ਬਣਾਈਆਂ ਜਾਣ। ਪੰਜਾਬ ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਅਕਸਰ ਪੰਜਾਬ ਸਰਕਾਰ ਕਹਿੰਦੀ ਸੁਣੀ ਜਾਂਦੀ ਹੈ ਕਿ ਅਣਅਧਿਕਾਰਤ ਕਲੋਨੀਆਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ, ਰਿਸ਼ਵਤਖੋਰੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਸ ਤੋਂ ਇਲਾਵਾ ਬਹੁਤ ਕੁਝ ਕਿਹਾ ਜਾਂਦਾ ਹੈ, ਪਰ ਉਹ ਦਾਅਵੇ ਕਿਤੇ ਨਾ ਕਿਤੇ ਖੋਖਲੇ ਨਜ਼ਰ ਆਉਂਦੇ ਹੈ ਜਦੋਂ ਆਹ ਤਸਵੀਰ ਤੁਹਾਡੇ ਸਾਹਮਣੇ ਆਉਂਦੀ ਹੈ। ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਚੋਰਾ ਰੋਡ ਦੇ ਉੱਤੇ ਇੱਕ ਕਲੋਨੀ ਹੈ ਜਿਹੜੀ ਕਿ ਧੜੇਲੇ ਨਾਲ ਕੱਟੀ ਗਈ। ਇੱਥੇ ਲੋਕਾਂ ਨੂੰ ਬੜੇ ਸਬਜ਼ ਬਾਗ ਦਿਖਾਏ ਗਏ, ਲੋਕਾਂ ਨੂੰ ਬਹਿਲਾ ਕੇ, ਫੁਸਲਾ ਕੇ, ਟੋਪੀਬਾਜ਼ੀ ਕਰਕੇ ਇੱਥੇ ਉਹਨਾਂ ਨੂੰ ਪਲਾਟ ਵੇਚੇ ਗਏ। ਪਲਾਟ ਵੇਚਣ ਤੋਂ ਪਹਿਲਾਂ ਇੱਕ ਅਣਅਧਿਕਾਰਕ ਤੌਰ ਦੇ ਉੱਤੇ ਸੀਵਰੇਜ ਪਾਇਆ ਜਾਂਦਾ ਹੈ, ਜਿਸ ਦੀ ਕੋਈ ਪਰਮਿਸ਼ਨ ਨਹੀਂ, ਕੋਈ ਮਾਨਤਾ ਨਹੀਂ। ਉੱਥੇ ਇੱਕ ਗੇਟ ਬਣਾ ਦਿੱਤਾ ਜਾਂਦਾ ਹੈ, ਕੁਝ ਸੜਕਾਂ ਰੱਖ ਦਿੱਤੀਆਂ ਜਾਂਦੀਆਂ ਤਾਂ ਜੋ ਲੋਕ ਆ ਕੇ ਇੱਥੇ ਫਸਦੇ ਨੇ ਏਜੰਟਾਂ ਦੇ, ਡੀਲਰਾਂ ਦੇ ਜਾਲ ਦੇ ਵਿੱਚ। ਫਿਰ ਇਹ ਕਲੋਨੀਆਂ ਵਿਕਣੀਆਂ ਸ਼ੁਰੂ ਹੋ ਜਾਂਦੀਆਂ, ਲੋਕ ਪਲਾਟ ਖਰੀਦਦੇ ਆ, ਕੋਈ ਇਨਵੈਸਟਮੈਂਟ ਕਰਨ ਲਈ, ਕੋਈ ਆਪਣਾ ਰਹਿਣ ਬਸੇਰਾ ਬਣਾਉਣ ਲਈ ਪਲਾਟ ਖਰੀਦ ਲੈਂਦਾ ਹੈ। ਪਰ ਉਹ ਪਲਾਟ ਜਿਉਂ ਦੇ ਤਿਉਂ ਧਰੇ ਰਹਿ ਜਾਂਦੇ ਆ। ਅਜਿਹੇ ਬੜੇ ਸਾਰੇ ਮਾਮਲੇ ਬੜੇ ਸਾਰੇ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲਦੇ ਆ, ਜਿੱਥੇ ਲੋਕ ਗਲਤ ਪਲਾਟ ਖਰੀਦ ਲੈਂਦੇ ਆ, ਮੁੜ ਕੇ ਖੱਜਲ ਖਵਾਰ ਹੁੰਦੇ ਆ। ਆਪਣੀ ਜ਼ਿੰਦਗੀ ਭਰ ਦੀ ਖੂਨ ਪਸੀਨੇ ਦੀ ਕਮਾਈ ਕਿਤੇ ਇੱਕ ਥਾਂ ਤੇ ਇਨਵੈਸਟਮੈਂਟ ਕਰਦੇ ਆ ਕਿ ਸ਼ਾਇਦ ਇਹ ਸਾਡੇ ਕੰਮ ਆਊਗੀ ਜਾਂ ਇੱਥੇ ਅਸੀਂ ਆਪਣੇ ਸੁਪਨਿਆਂ ਦਾ ਘਰ ਸਿਰਜਾਂਗੇ, ਪਰ ਕੁਝ ਲੋਕ ਉਹਨਾਂ ਦੇ ਸੁਪਨਿਆਂ ਤੇ ਡਾਕੇ ਮਾਰਦੇ ਨੇ ਇਸ ਤਰ੍ਹਾਂ ਦੀਆਂ ਨਾਜਾਇਜ਼ ਕਲੋਨੀਆਂ ਬਣਾ ਕੇ। ਖੈਰ, PUDA ਵੱਲੋਂ ਬਹੁਤ ਵਧੀਆ ਕਾਰਵਾਈ ਕੀਤੀ ਗਈ। ਬੀਤੇ ਦਿਨੀਂ ਪਟਿਆਲਾ ਦੀਆਂ ਤਿੰਨ ਨਾਜਾਇਜ਼ ਉਸਾਰੀ ਅਧੀਨ ਕਲੋਨੀਆਂ ਨੂੰ ਢਾਹ ਢੇਰੀ ਕਰ ਦਿੱਤਾ ਗਿਆ। ਜਿਹੜਾ ਪ੍ਰਾਪਰਟੀ ਰੈਗੂਲੇਸ਼ਨ ਐਕਟ 1995 ਅਮੈਂਡਮੈਂਟ, ਜਿਹਦੇ ਵਿੱਚ 2014 ਤੇ 2021 ਦੀ ਹੋਈ ਹੈ, ਉਸ ਦੇ ਤਹਿਤ PUDA ਵੱਲੋਂ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ। ਇੱਕ ਵਾਰ ਤੁਹਾਨੂੰ ਦੂਰ ਤੱਕ ਦਿਖਾ ਦਈਏ, ਮੈਂ ਗੁਜ਼ਾਰਿਸ਼ ਕਰੂੰਗਾ ਕੈਮਰਾ ਪਰਸਨ ਨੂੰ ਕਿ ਦੂਰ ਤੱਕ ਦਿਖਾਣ ਕਿਸ ਤਰ੍ਹਾਂ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਣ ਵਾਸਤੇ ਸੜਕਾਂ ਦਾ ਨਿਰਮਾਣ ਦਿਖਾਇਆ ਜਾਂਦਾ ਹੈ, ਕਿਸ ਤਰ੍ਹਾਂ ਇੱਟਾਂ ਰੱਖੀਆਂ ਜਾਂਦੀਆਂ ਤਾਂ ਜੋ ਲੋਕਾਂ ਨੂੰ ਲੱਗੇ ਕਿ ਇੱਥੇ ਧੜਾ ਧੜ ਉਸਾਰੀਆਂ ਹੋ ਰਹੀਆਂ ਨੇ। ਅਤੇ ਉਹਨਾਂ ਨੂੰ ਇਹ ਵੀ ਜ਼ਰੂਰ ਕਿਹਾ ਗਿਆ ਹੋਣਾ ਹੈ ਕਿ ਇਹ ਅਪਰੂਵਡ ਹੈ, ਇਹ ਛੇਤੀ ਬਣ ਜੂਗੀ, ਪਰ ਹਾਲੇ ਤੱਕ ਤੁਸੀਂ ਦੇਖ ਸਕਦੇ ਹੋ ਆਲੇ ਦਾਲੇ ਵੀ ਇਸ ਦੇ ਐਗਰੀਕਲਚਰ ਲੈਂਡ ਹੈ ਤੇ PUDA ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਉਹਨਾਂ ਲੋਕਾਂ ਦੇ ਖਿਲਾਫ ਜਿਹੜੇ ਲੋਕ ਇਸ ਤਰ੍ਹਾਂ ਭੋਲੇ ਭਾਲੇ ਮਾਸੂਮ ਲੋਕਾਂ ਨੂੰ ਬਹਿਲਾ ਕੇ, ਫੁਸਲਾ ਕੇ, ਝੂਠ ਬੋਲ ਕੇ ਉਹਨਾਂ ਦੀ ਜੀਵਨ ਭਰ ਦੀ ਕਮਾਈ ਇੱਥੇ ਇਨਵੈਸਟ ਕਰ ਦਿੰਦੇ ਆ ਤੇ ਫਿਰ ਇਹ ਇਨਵੈਸਟਮੈਂਟ ਡੈੱਡ ਇਨਵੈਸਟਮੈਂਟ ਹੋ ਜਾਂਦੀ ਹੈ ਤੇ ਬਾਅਦ ਦੇ ਵਿੱਚ ਲੋਕ ਪ੍ਰਸ਼ਾਸਨ ਕੋਲ ਜਾਂਦੇ ਆ, ਗੁਹਾਰ ਕਰਦੇ ਆ ਕਿ ਇਹਨਾਂ ਨੂੰ ਅਪਰੂਵ ਕੀਤਾ ਜਾਵੇ। ਪਰ ਨਿਯਮ ਹੈ, ਸਰਕਾਰ ਦੇ ਨਿਯਮ ਨੇ, ਸਰਕਾਰ ਨੂੰ ਉਹਨਾਂ ਨਿਯਮ ਦੇ ਅਧੀਨ ਚੱਲਣਾ ਹੁੰਦਾ ਹੈ ਤੇ ਫਿਰ ਸਰਕਾਰ ਇੱਥੇ ਕੋਈ ਵੀ ਸਹੂਲਤ ਜਿਹੜੀ ਹੈ ਉਹ ਨਹੀਂ ਦੇ ਸਕਦੀ, ਕਿਉਂਕਿ ਨਾ ਇੱਥੇ ਸੀਵਰੇਜ ਮਿਲੂਗਾ, ਵਾਟਰ ਸਪਲਾਈ ਵੀ ਨਹੀਂ ਮਿਲੂਗੀ, ਸਟਰੀਟ ਲਾਈਟ ਨਹੀਂ ਮਿਲੇਗੀ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਇੱਥੇ ਕੋਈ ਪਾਰਕ ਦੀ ਪ੍ਰਬੰਧ ਨਹੀਂ ਹੋਊਗਾ, ਕੋਈ ਸ਼ਾਪਿੰਗ ਮਾਲ ਨਹੀਂ ਬਣੇਗਾ। ਇਹ ਕਲੋਨੀ ਸ਼ਹਿਰ ਤੋਂ ਇੱਕ ਵੱਖਰੀ ਕਲੋਨੀ ਹੋ ਜਾਏਗੀ ਜਿਸ ਨੂੰ ਕੋਈ ਵੀ ਸਰਕਾਰੀ ਸਹੂਲਤ ਨਹੀਂ ਮਿਲੇਗੀ। ਤੇ ਫਿਰ ਪ੍ਰਾਪਰਟੀ ਜਿਹੜੇ ਵੇਚਦੇ ਆ ਉਹਨਾਂ ਕੋਲ ਇੰਨੀ ਗੁੰਜਾਇਸ਼ ਨਹੀਂ ਹੁੰਦੀ ਕਿ ਉਹ ਇੱਥੇ ਜਿਹੜੀਆਂ ਉਹ ਸਹੂਲਤਾਂ ਮੁਹੱਈਆ ਕਰਾ ਦੇਣ ਤੇ ਲੋਕਾਂ ਨੂੰ ਵਧੀਆ ਰਹਿਣ ਦੀ ਥਾਂ ਦੇ ਦੇਣ। ਇਸ ਕਰਕੇ ਉਹਨਾਂ ਦੇ ਨਾਲ ਧੋਖਾ ਹੋ ਜਾਂਦਾ ਹੈ। ਖੈਰ, ਦੇਰ ਆਏ ਦਰੁਸਤ ਆਏ ਵਾਲੀ ਗੱਲ ਹੈ ਕਿ PUDA ਨੇ ਇਹ ਸਖਤ ਕਾਰਵਾਈ ਕੀਤੀ ਹੈ, ਪਰ ਹਜੇ ਵੀ ਬਹੁਤ ਸਾਰੀਆਂ ਕਲੋਨੀਆਂ ਸ਼ਹਿਰ ਦੇ ਵਿੱਚ ਅਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਲੋਕ ਭੋਲੇ ਭਾਲੇ ਮਾਸੂਮ ਲੋਕਾਂ ਨੂੰ ਫਸਾ ਰਹੇ ਨੇ। ਆਖਰ ਕਦੋਂ ਉਹਨਾਂ ਕਲੋਨੀਆਂ ਤੇ ਕਾਰਵਾਈ ਹੋਏਗੀ ਜਾਂ ਫਿਰ ਸ਼ਹਿਰ ਦੇ ਬਾਹਰ ਪੈਂਦੀ ਇਸ ਕਲੋਨੀ ਦੇ ਉੱਤੇ ਹੀ ਕਾਰਵਾਈ ਕਿਉਂ? ਜੇਕਰ ਸ਼ਹਿਰ ਦੇ ਵਿੱਚ ਵੀ ਬਹੁਤ ਸਾਰੀਆਂ ਕਲੋਨੀਆਂ ਨੇ ਤਾਂ PUDA ਅਧਿਕਾਰੀ ਉੱਥੇ ਕਿਉਂ ਨਹੀਂ ਪਹੁੰਚ ਰਹੇ? ਨਗਰ ਨਿਗਮ ਅਧਿਕਾਰੀ ਉੱਥੇ ਕਿਉਂ ਨਹੀਂ ਪਹੁੰਚ ਰਹੇ? ਕਿਉਂ ਨਹੀਂ ਉਹਨਾਂ ਕਲੋਨੀਆਂ ਦਾ ਜਾਇਜ਼ਾ ਲਿੱਤਾ ਜਾ ਰਿਹਾ? ਕਿਉਂ ਨਹੀਂ ਉਹ ਕਲੋਨੀਆਂ ਦੇ ਉੱਤੇ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ? ਜਾਂ ਫਿਰ ਕਹਿ ਦਈਏ ਕਿ ਅਜਿਹੀਆਂ ਕਾਰਵਾਈਆਂ ਸਿਰਫ ਔਰ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਦਾ ਕੰਮ ਕਰਦੀਆਂ ਨੇ। ਇਸ ਬਾਬਤ ਅਸੀਂ ਗੱਲ ਕਰਾਂਗੇ PUDA ਦੇ ਅਧਿਕਾਰੀਆਂ ਨਾਲ ਵੀ। ਜੀ।
ਅੱਜ ਅਸੀਂ ਇੱਕ ਮੁਹਿੰਮ ਚਾਲੂ ਕੀਤੀ ਹੈ, ਜਿਸ ਦੇ ਕਰਕੇ ਪੀਡੀਏ ਨੇ, ਪੀਡੀਏ ਦੀ ਬਿਲਡਿੰਗ ਬ੍ਰਾਂਚ ਨੇ ਅਤੇ ਡੀਟੀਪੀ ਰੈਗੂਲੇਟਰੀ ਨੇ ਜੋ ਹੈ ਤਿੰਨ ਕਾਲੋਨੀਜ਼ ਦਾ ਡਿਮੋਲੀਸ਼ਨ ਕੀਤਾ ਹੈ। ਇਹ ਕਾਲੋਨੀਜ਼ ਜੋ ਹੈ ਇਲੀਗਲ ਬਣਾਈ ਗਈ ਸੀ, ਪਾਪਰਾ ਐਕਟ ਦੇ ਤਹਿਤ ਇਹ ਅਨਅਧਿਕਾਰਿਤ ਕਾਲੋਨੀਆਂ हैं और ऐसी ही मुहिम हम अगले 2-3 महीने तक चालू रखेंगे। नोटिस जो हैं, जितनी भी हमारी इलीगल कॉलोनीज ਇੱਥੇ ਬਣੀ हुई हैं, ਉਹਨਾਂ ਨੂੰ हमने भेज ਦਿੱਤੇ हैं। ਨੈਕਸਟ 30 ਪਲੱਸ 42 ਡੇਜ਼ ਦੇ ਅੰਦਰ ਅੰਦਰ ਉਹਨਾਂ ਨੂੰ ਵੀ ਢਾਹਣ ਦੀ ਪ੍ਰਕਿਰਿਆ ਕੰਟੀਨਿਊ ਕੀਤੀ ਜਾਵੇਗੀ। दूसरा, मेरी कॉलोनाइजर्स के लिए हिदायत है ਕਿ ਆਪ ਤੁਸੀਂ ਕੋਈ ਵੀ ਅਨਅਧਿਕਾਰਿਤ ਕਾਲੋਨੀ ਇੱਥੇ ਨਾ ਬਣਾਓ। ਇੱਕ ਤਾਂ ਤੁਹਾਡੇ ਉੱਪਰ ਇਸ ਤੇ ਕਰਕੇ FIR ਹੋਏਗੀ, ਦੂਸਰਾ ਜੋ ਹੈ ਤੁਹਾਡੀ ਕਾਲੋਨੀ को भी ਢਾ ਦਿਆ ਜਾਏਗਾ ਟਾਈਮਲੀ जैसे ਹੀ ਇਨਫੋਰਮੇਸ਼ਨ ਮਿਲਦੀ ਹੈ। ਦੂਸਰਾ, ਮੇਰੀ ਬੇਨਤੀ ਹੈ ਪਬਲਿਕ ਤੋਂ ਕਿ ਇੱਕ ਕਨਸੈਪਟ ਹੁੰਦਾ ਹੈ ਬਾਇਰ ਬੀ ਅਵੇਅਰ, तो ਤੁਸੀਂ ਜੋ ਵੀ ਕਾਲੋਨੀ ਵਿੱਚ ਆਪਣਾ ਪੈਸਾ ਲਗਾਓ, ਆਪਣੀ ਪੂਰੀ ਜਮ੍ਹਾਂ ਪੂੰਜੀ ਲਾਓ, तो ये देख के ज़रूर ਲਾਓ कि इनके पास जो है प्रॉपर दस्तावेज हैगे हैं कि नहीं, पापरा एक्ट के अंदर इनकी जो है PUDA related approval, licence, ये सब हो रखा है कि नहीं। तो only when ਮਤਲਬ ਜਬ ਤੁਹਾਨੂੰ ਪਤਾ ਚੱਲਦਾ ਹੈ ਕਿ ਇਹ ਸਾਰੇ ਦਸਤਾਵੇਜ਼ ਕੰਪਲੀਟ ਹੈਗੇ ਹੈ, ਤਭੀ ਤੁਸੀਂ ਆਪਣੀ ਜੋ ਹੈ ਪੂਰੀ ਜੋ ਆਪਕੀ ਜਮ੍ਹਾਂ ਪੂੰਜੀ ਹੈ ਇਸ ਦੇ ਵਿੱਚ ਲਾਓ। ਐਂਡ ਦੋਨੋਂ ਕੇ लिए हिदायत है और बाਕੀ ਨੋਟਿਸਸ ਭੇਜ ਦਿੱਤੇ ਗਏ हैं। तो ਮੇਰੀ ਤੁਹਾਡੇ ਤੋਂ ਰਿਕੁਐਸਟ ਹੈ ਕਿ ਕੋਈ ਵੀ ਇਲੀਗਲ ਕਾਲੋਨੀ ਜਾਂ ਕੁਝ ਵੀ ਇਸ ਤਰ੍ਹਾਂ ਦਾ आता है तो ਪਬਲਿਕ कभी भी हमाਰੇ ਹੈਲਪਲਾਈਨ ਨੰਬਰ ਤੋਂ ਹਮੇਂ ਸੂਚਿਤ ਕਰ ਸਕਦੀ ਹੈ। ਤੁਰੰਤ ਐਕਸ਼ਨ ਲਿੱਤਾ ਜਾਵੇਗਾ, ਸਖਤ ਸੇ ਸਖਤ ਕਾਰਵਾਈ ਹੋਵੇਗੀ।